ਨਵਾਂ ਇੱਕ ਸਾਡੇ ਲਈ ਝੰਡੜਿਆ ਸਾਰਿਆਂ ਲਈ ਆ ਉਹ ਹੈਗਾ AI ਇੱਕ ਨਵਾਂ ਸਿਸਟਮ ਚਾਲੂ ਹੋਇਆ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਦੇ ਹੋ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿ ਮੈਂ ਪੁੱਠੀਆਂ ਸਿੱਧੀਆਂ ਤਸਵੀਰਾਂ ਪਾਉਦਾ ਤੇ ਮੈਂ ਸਿੱਖਾਂ ਦੇ ਵੀ ਜਾਨਣਾ ਭਈ ਸਿੱਖੇ ਸਿੱਖ ਨੂੰ ਕਹਾਵ ਕਰੀ ਜਾਂਦੇ ਆ ਦੇਖੋ ਚਾਹੀਦਾ ਤਾਂ ਇਹ ਆ ਬਈ ਜੇ ਕੋਈ ਹਰਿਮੰਦਰ ਸਾਹਿਬ ਦੀ ਪਾਉਂਦਾ ਤੇ ਸਿੱਖ ਨੂੰ ਸਿੱਖ ਭੇਜੂਗਾ ਉਹਦਾ ਤਾਂ ਛਿੰਨਾ ਪਾੜ ਜਾਣਾ ਚਾਹੀਦਾ ਬਈ ਕੌਣ ਕਰ ਰਿਹਾ ਤੇ ਮੈਂ ਪੁੱਛਿਆ ਕਾਰਨ ਕੀ ਆ ਕਹਿੰਦੇ ਜੀ ਪੈਸੇ ਬਹੁਤ ਬਣਦੇ ਲੋਕ ਲਾਇਕ ਬੜਾ ਕਰਦੇ ਕਿ ਇਹ ਸਾਡਾ ਸਿੱਖੀ ਸਿਧਾਂਤ ਸੀ ਮੈਂ ਖਾਸ ਕਰਕੇ ਸਿੱਖ ਚੈਨਲ ਨੂੰ ਉਹਨੂੰ ਬੇਨਤੀ ਕਰਨੀ ਚਾਹਣਾ ਆ ਅਸੀਂ ਅੱਜ 6-7 ਮੱਗਾਂ ਰੱਖੀਆਂ ਕਿ ਜੇ ਇਦਾਂ ਦੀ ਕੋਈ ਕਨਾਉਣੀ ਹਰਕਤ ਕਰਦਾ ਉਹਨੂੰ ਜਿਹੜਾ ਕੋਈ ਫਾਰਵਰਡ ਵੀ ਕਰੇ ਤੇ ਉਹਦੇ ਤੇ ਪਰਚਾ ਦਰਜ ਕੀਤਾ ਜਾਵੇ 295 ਇਹਦਾ ਤਾਂ ਕਿ ਉਹਨੂੰ ਪਤਾ ਲੱਗੇ ਪਈਏ ਕਿਵੇਂ ਕਿਸ ਭਾ ਪੈਂਦੀ ਆ ਸੋ ਉਹਦੇ ਲਈ 3-4 ਅਸੀਂ ਅੱਜ ਕੋਸ਼ਤਾ ਸਰਕਾਰ ਪੱਖੀ ਆ ਸਰਕਾਰ ਕਰੂਗੀ ਕਰਦੀ ਕਿ ਨਹੀਂ ਕਰਦੀ ਇਹ ਸਰਕਾਰ ਦੀ ਮਰਜ਼ੀ ਆ ਜਾਂ ਇਹਨੂੰ ਠੰਡੇ ਬਾਸਤੇ ਜੇ ਸਿੱਟਣਾ ਆ ਪਰ ਅਸੀਂ ਆਪਣੇ ਤੌਰ ਦੇ ਉੱਤੇ ਪਿੱਛੇ ਮੀਟਿੰਗ ਕੀਤੀ ਸੀ ਯੂਨੀਵਰਸਟੀਆਂ ਦੇ ਬਾਅਦ ਕੈਨਸਲਰ ਬਾਖਬਾ ਕਾਲਜਾਂ ਦੇ ਸਾਡੇ ਸਤਕਾਰਤ ਜਿਹੜੇ ਉਹ ਪ੍ਰੋਫੈਸਰ ਸਹਿਬਾਨ ਪ੍ਰਿੰਸੀਪਲ ਸਹਿਬਾਨ ਜਿਹੜੇ ਉਹ ਕਾਰਜ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਆ ਉਹ ਸਾਰਿਆਂ ਨੂੰ ਇੱਥੇ ਸੱਦੇ ਆ ਇਸ ਮੈਂ ਤੁਹਾਡੇ ਰੂਬਰੂ ਤਾਂ ਕਰ ਰਿਹਾ ਕਿਉਂਕਿ ਸਾਡਾ ਮਤਾ ਜਿਹੜਾ ਇਹ ਸਾਰਿਆਂ ਪੱਖਾਂ ਤੇ ਕਿ ਕਿੱਥੇ ਕਿੱਥੇ ਕੀ ਕੀ ਹੋਣਾ ਤੇ ਕੀ ਕੀ ਕਰਨਾ ਛਾਉਣ ਲਈ ਕਮੇਟੀ ਨੇ ਇਹ 1 ਮਿੰਟ ਦੇ ਵਿੱਚ ਤੁਹਾਨੂੰ ਮੈਂ ਸਾਰਾ ਪੜ੍ਹ ਦਿੰਨਾ ਗੁਰਵਾਨੀ ਸਿੱਖ ਅਤੇ ਆਸਤੇ ਧਾਰਮਿਕ ਚਿੰਨਾ ਅਤੇ ਸਿੱਖਾਂ ਦੇ ਪਾਵਨ ਗੁਰੂ ਅਸਥਾਨਾਂ ਦੀ ਮੂਲ ਭਾਵਨਾ ਨਾਲ AI ਤਕਨੀਕੀ ਦੁਆਰਾ ਛੇੜਛਾੜ ਕਰਕੇ ਤਸਵੀਰਾਂ ਆਡੀਓ ਵੀਡੀਓ ਬਣਾਉਣ ਦੀ ਹਰਕਤਾਂ ਬੇਆਦਬੀ ਦੇ ਬਰਾਬਰ ਹਨ ਕਿਉਂਕਿ ਜਿਹੜਾ ਪਾਉਂਦਾ ਆ ਇਹ ਜਿਹੜਾ ਆ ਇਹਦੇ ਉੱਤੇ ਧਾਰਮਿਕ ਭਾਵਨਾਵਾਂ ਮਾੜਕਾਉਣ ਦਾ ਜਿਹੜਾ ਇਹ ਪਰਚਾ ਦਰਜ ਹੋਣਾ ਚਾਹੀਦਾ ਆਂਤਰ ਕਮੇਟੀ ਫੈਸਲਾ ਕਰਦੀ ਹੈ ਕਿ ਇਹ ਆਈ ਰਾਹੀਂ ਕਿਸੇ ਵੀ ਮਾਮਲੇ ਵਿੱਚ ਵੀਡੀਓ ਆਦਿ ਬਣਾਉਣ ਵਾਲੇ ਅਤੇ ਇਸ ਨੂੰ ਅੱਗੇ ਸਾਂਝਾ ਕਰਨ ਵਾਲੇ ਨੂੰ ਕਿਸੇ ਵੀ ਤਰ੍ਹਾਂ ਬਖਸ਼ਿਆ ਨਹੀਂ ਜਾਵੇਗਾ ਉਹਨਾਂ ਵਿਰੁੱਧ ਕਰੜੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਅਤੇ ਮੁਆਫੀ ਹਰਗिज ਨਹੀਂ ਦਿੱਤੀ ਜਾਵੇਗੀ ਇਸ ਕਾਰ ਦੇ ਲਈ ਏਆਈ ਇੰਟਰਨੈਟ ਖੇਤਰ ਵਿੱਚ ਤਜਰਬਾ ਰੱਖਣ ਵਾਲੇ ਕਾਨੂੰਨੀ ਮਹਾਰਾਦਿਆਂ ਸਲਾਹਾਂ ਵੀ ਲਈਆਂ ਜਾਣਗੀਆਂ ਭਾਵੇਂ ਸਾਡੇ ਆਪਣਾ ਲੀਗਲ ਵਿਭਾਗ ਹੈਗਾ ਪਰ ਫਿਰ ਵੀ ਅਸੀਂ ਜਿਹੜੇ ਪ੍ਰੋਫੈਸ਼ਨਲ ਇਸ ਡੀਲਿੰਗ ਕਰਦੇ ਫਾਈਬਰ ਬ੍ਰਾਂਚ ਨੂੰ ਇਹਦੇ ਨਾਲ ਅਸੀਂ ਬੈਠ ਕੇ ਮੀਟਿੰਗ ਵੀ ਕੀਤੀ ਆ ਤੇ ਇੱਕ ਬਿੰਗ ਜਿਹੜਾ ਆ ਉਹਨੂੰ ਹੋਰ ਮਜ਼ਬੂਤ ਕਰਾਂਗੇ ਏਆਈ ਨਾਲ ਸੇਖ ਵਿਰੋਧੀ ਹਰਕਤਾਂ ਰੋਕਣ ਲਈ ਡਿਜੀਟਲ ਟਾਸਕ ਫੋਰਸ ਬਣਾਈ ਜਾਵੇਗੀ ਜਿਸ ਵਿੱਚ ਸ਼੍ਰੋਮਣੀ ਕਮੇਟੀ ਦਾ ਇੰਟਰਨੈਟ ਵਿਭਾਗ ਆਈਟੀ ਬਿੰਗ ਸ੍ਰੀ ਗੁਰੂ ਗ੍ਰੰਥ ਸਾਹਿਬ ਬਿਸਬ ਯੂਨੀਵਰਸਿਟੀ ਫਤਿਹਗੜ੍ਹ ਸਾਹਿਬ ਖਾਲਸਾ ਕਾਲਜ ਪਟਿਆਲਾ ਗੁਰਨਾਨਕ ਦੇਵ ਵਜਰੀਨ ਕਾਲਜ ਲੁਧਿਆਣਾ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਰਿੰਕਾਲਜ ਸ੍ਰੀ ਫਤਿਹਗੜ ਸਾਹਿਬ ਸੰਕਟ ਸੰਕਟਾਤ ਰੂਪ ਵਿੱਚ ਕੰਮ ਕਰਨਗੇ ਕਿਉਂਕਿ ਇਹ ਤੇ ਉਹ ਕੰਮ ਕਰਨ ਵੀ ਡਏ ਆ ਤੇ ਇਹ ਵੀ ਅੱਜ ਕਮਤਾ ਪਾਸ ਹੋਇਆ ਸਰਕਾਰਾਂ ਧਰਮ ਵਿਰੋਧ ਏਆਈ ਸਮਗਰੀ ਨੂੰ ਧਰਮ ਤੇ ਦੇਸ਼ ਵਿਰੋਧੀ ਮੰਨ ਕੇ ਸਜ਼ਾ ਜੋਗ ਬਣਾਉਣ ਕਿਉਂਕਿ ਇਹ ਏਆਈ ਐਸਾ ਆ ਕਿਉਂਕਿ ਉਹਦੇ ਜੋ ਫੀਡ ਹੁੰਦਾ ਉਹ ਏਜੀਡੀ ਜੇ ਚਲਾਈ ਜਾਂਦਾ ਇਸ ਕਰਕੇ ਅਸੀਂ ਗੰਭੀਰਤਾ ਨਾਲ ਇਤੇ ਸਾਰਿਆਂ ਨੇ ਬਾਰਕਤ ਕੀਤਾ ਗੱਲ ਦਾ ਅੰਸਰਾਂ ਵੱਲੋਂ ਏਆਈ ਦੀ ਦਰਬਾਰ ਤੋਂ ਨਾਲ ਸਿੱਖ ਭਾਵਨਾ ਨੂੰ ਮਾਰੀ ਜਾ ਰਹੀ ਛੱਟ ਦੇ ਮੁੱਦੇ ਨਜ਼ਰ Google, Meta, ChatGPT, Grok, Microsoft ਆਦ ਪ੍ਰਮੁੱਖ ਕੰਪਨੀਆਂ ਨਾਲ ਵਿਭਾਗੀ ਲਿਖਾ ਪੜੀ ਕਰਕੇ ਸਮੱਸਿਆ ਤੋਂ ਜਾਣੂ ਕਰਵਾਇਆ ਜਾਵੇਗਾ ਅਤੇ ਸਿੱਖ ਧਰਮ ਨਾਲ ਸੰਬੰਧਤ ਮਾਮਲਿਆਂ ਬੁੱਧ ਫਿਲਟਰ ਸ਼ਾਮਲ ਕਰਨ ਲਈ ਕਿਹਾ ਜਾਵੇਗਾ। ਸ਼੍ਰੋਮਣੀ ਕਮੇਟੀ ਪ੍ਰਾਵਨ ਪਾਵਨ ਗੁਰਵਾਨੀ ਦੇ ਸਿਧਾਂਤਾਂ ਸਿੱਖ ਇਤਿਹਾਸ ਸਿੱਖ ਅਸਥਾਨਾਂ ਤੇ ਮਰਿਆਦਾ ਆਦ ਬਾਰੇ ਡਿਜੀਟਲ ਡਾਟਾ ਬੈਂਕ ਤਿਆਰ ਕਰੇਗੀ ਤਾਂ ਜੋ ਇੰਟਰਨੈਟ ਤੇ ਖੋਜ ਇੰਜਣ ਵਿੱਚ ਪ੍ਰਮਾਣਿਕ ਸਰਕਾਰੀ ਜਾਣਕਾਰੀ ਪ੍ਰਮਾਣਿਕ ਜਾਣਕਾਰੀ ਸਾਹਮਣੇ ਆ ਸਕੇ ਸੰਗਤਾਂ ਨੂੰ ਅਪੀਲ ਹੈ ਕਿ ਸੋਸ਼ਲ ਮੀਡੀਆ ਖਾਤੇ ਤੇ ਸਿੱਖ ਵਿਰੋਧੀ ਸਮਗਰੀ ਨੂੰ ਸ਼ੇਅਰ ਨਾ ਕੀਤਾ ਜਾਵੇ ਭਾਵੇਂ ਇਸ ਦਾ ਮਕਸਦ ਸਿੱਖ ਵਿਰੋਧੀ ਸਮਗਰੀ ਨੂੰ ਬੇਰਕਾਰ ਕਰਨਾ ਹੀ ਕਿਉਂ ਨਾ ਹੋਵੇ ਜੇਕਰ ਕੋਈ ਅਜਿਹੀ ਸਮਗਰੀ ਸਾਹਮਣੇ ਆਉਂਦੀ ਹੈ ਤਾਂ ਉਸ ਨੂੰ ਰਿਪੋਰਟ ਕੀਤਾ ਜਾਵੇ ਜਾਂ ਉਤਾਰ ਲਈ ਕਾਰਵਾਈ ਕੀਤੀ ਜਾਵੇ